ਮੇਰਾ ਨਾਮ ਸੋਨਮ ਗੁਪਤਾ ਬਾਈਕ ਆਫ ਸਮੀਰ ਗੁਪਤਾ ਮੈਂ ਸ਼ਰੀਰ ਆਮ ਕਲੋਨੀ ਸੇਵਨ ਲਾਈਨਸ ਗੁਰਦਾਸਪੁਰ ਉੱਥੇ ਰਹਿਣ ਵਾਲੀ ਮੇਰੀ ਬੇਟੀ ਟਿਊਸ਼ਨ ਤੇ ਗਈ ਸੀ ਮਨ ਨੂੰ ਟਿਊਸ਼ਨ ਤੋਂ ਲੈਣ ਆਈ ਸੀ ਮੈਂ ਹਨੂਮਾਨ ਚੌਂਕ ਤੋਂ ਕਿਤਾਬ ਮੰਨ ਰੋਡ ਨੂੰ ਆਣਾ ਸੀ ਸਿਟੀ ਹਾਰਟ ਹਨੂਮਾਨ ਚੌਂਕ ਤੇ ਸਿਟੀ ਹਾਰਟ ਆ ਨਾ ਉੱਥੇ ਮੇਰੀ ਦੋ ਜਾਣਿਆਂ ਨੇ ਛੇਨ ਲਈ ਐ ਮੈਂ ਬੜਾ ਸ਼ੋਰ ਮਚਾਇਆ ਮੇਰੀ ਛੇਨ ਲਾ ਲਈ ਕੋ ਪਲੀਜ਼ ਕੋਈ ਫੜੋ ਮੇਰੀ ਛੇਨ ਲਾ ਲਈ ਮਨ ਉਹ ਫੋਲੋ ਕਰਦੀ ਰਹੀ ਦੋ ਜਾਣੇ ਹੀ ਬਾਈਕ ਤੇ ਪਿਛਲੇ ਵਾਲੇ ਨੇ ਮੈਨੂੰ ਗੰਨ ਦਿਖਾਈ ਆ ਪਰ ਬੜੀ ਧੇਰ ਮੈਨੂੰ ਗੰਨ ਦਿਖਾਉਂਦਾ ਰਿਹਾ ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਮੈਂ ਡਰੀ ਨਹੀਂ ਉਸ ਤੋਂ ਬਾਅਦ ਮੈਂ ਕਿੰਨੀ ਧੇਰ ਉਹਨਾਂ ਨੂੰ ਫੋਲੋ ਕਰਦੀ ਰਹੀ ਉੱਥੇ ਇੱਕ ਮਨੀਆਰੀ ਦੀ ਦੁਕਾਨ ਹੈ ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਆ ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਨਹੀਂ ਪਾਈ ਪਰ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਇਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸ ਨੇ ਮੈਨੂੰ ਗੰਦ ਖਾਂਦੇ ਰਹੇ ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ ਮੈਂ ਕਿੰਨੀ ਦੇਰ ਸ਼ੋਰ ਮਚਾਂਦੀ ਰਹੀ ਪਲੀਜ਼ ਕੋਈ ਫੜੋ ਮੇਰੀ ਚੇਨੀ ਲਾ ਲੇ ਗੰਨ ਦੇਖ ਕੇ ਕੋਈ ਅੱਗੇ ਨਹੀਂ ਆਇਆ ਪਰ ਮੈਂ ਨਹੀਂ ਡਰੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡੇਕ ਗਈ ਮੈਂ ਆਪ ਮੈਂ ਜੇ ਭਈਆ ਮੈਂ ਡਿਗਦੀ ਨਾ ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ ਗੱਨ ਦੇਖ ਕੇ ਤੇ ਕੀ ਡਰਨਾ ਸੀ ਮੈਂ ਡਰੀ ਨਹੀਂ ਸੀ ਮੇਰੀ ਐਕਟੀਵਾਨਾਂ ਦੀ ਇੱਕ ਬਾਈਕ ਦੇ ਨਾਲ ਵੱਜ ਗਈ ਮੈਂ ਡਿਗ ਗਈ ਜਿਵੇਂ ਨਾ ਡਿਗਦੀ ਤੇ ਮੈਂ ਉਹਨਾਂ ਨੂੰ ਕਾਫੀ ਧੇਰ ਫੋਲੋ ਕਰਦੀ ਉਹਨਾਂ ਦੀ ਗੱਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਪੜਨ ਦੀ ਕੋਸ਼ਿਸ਼ ਨਹੀਂ ਕੀਤੀ ਦੋ ਮੋਟਰਸਾਈਕਲ ਦੀ ਘੱਟ ਤੇ ਦੋ ਨਹੀਂ ਦੋ ਐਨੀ ਮੈਂ ਦੇਖਿਆ ਨਹੀਂ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ ਉਹਨਾਂ ਨੇ ਮੂੰਹ ਬੰਨੇ ਦੇ ਹੀ ਲੈਣੀ ਕਿਥੀ ਪੁਲਸਾਈ ਆ ਹਾਂਜੀ ਬੋਲੀ ਸਾਇਆ ਉਹਨਾਂ ਨੇ ਸਾਰਾ ਕੁਝ ਨੋਟ ਕੀਤਾ ਤਾਂ ਕਿੰਨੇ ਵਜੇ ਦਾ ਸੀ ਟਾਈਮ ਟਾਈਮ ਬੇਟਾ ਤੁਸੀਂ ਮੈਨੂੰ ਕਿੰਨੇ ਵਜੇ ਕਾਲ ਕੀਤੀ ਸੀ ਔਰ ਟਾਈਮ ਕਿੰਨੇ ਕੁ ਵਜੇ ਦਾ ਇੱਕ ਘੰਟਾ ਪਹਿਲਾਂ ਉਹਨੇ ਸਾਢੇ 12 ਕਾਲ ਕੀਤੀ ਸੀ 32 ਮਿੰਟਸ ਪਹਿਲੇ ਕਾਲ ਕੀਤੀ ਸੀ ਰੁਕੋ ਸਾਢੇ 12 ਤੋਂ ਬਾਅਦ ਦੀ ਗੱਲ ਹੈ 1:43 ਤਾਂ ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਗੀਦਵਾ ਰੋਡ ਤੇ ਇੱਕ ਲੜੀ ਹੋ ਗਈ ਹੈ ਜਿਹੜਾ ਹੈ ਕਿ ਸੱਤ ਲੱਗੀ ਹੈ ਤੇ ਡੇਕ ਤੇ ਸੁੱਟੀ ਦੋ ਔਰ ਉਹਦੀ ਜਿਹੜੀ ਚੈਨ ਚਲੇਚ ਗਈ ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨੂੰ ਮੈਂ ਖੁਦ ਵੀ ਇਸ ਮੌਕੇ ਲਾ ਕੇ ਦੇਖਿਆ ਜਿਹੜੇ ਵਿਕਟਿਮ ਆ ਉਹਨਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਰਮਾਚੌਂ ਦੇ ਵਿੱਚ ਸਹੀ ਐਡਰੈਸਡ ਉਹਦੇ ਸਾਹਮਣੇ ਇਹਨਾਂ ਦੀ ਸਟੈਚਿੰਗ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕਿਉਰਿਟੀ ਤਿਲਕੀ ਉਹ ਤੋਂ ਟੰਗ ਗਈ ਨੇ ਔਰ ਉਹ ਜਿਹੜੇ ਬੰਦਿਆਂ ਦੀ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਕੀ ਪਛਾਣ ਗਈ ਇਹਨਾਂ ਦੀ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਹੈ ਪਿਛ ਔਰ ਨੈਕਸਟ ਜਿਹੜਾ ਸਾਹਮਣੇ ਚਲਾ ਰਿਹਾ ਹੈ ਉਹਨੂੰ ਵਾਈਟ ਕਲਰ ਦੀ 셔ਟ ਪਾਈ ਹੈ ਔਰ ਜਿਹੜਾ ਉਸਦੇ ਪਿੱਛੇ ਜਿਹੜਾ ਬਿਲਨ ਡਰਾਈਵਰ ਰਾਈਡਰ ਹੈਗਾ ਉਹਨੇ ਚੈੱਕ 셔ਟ ਪਾਈ ਹੋਈ ਹੈ ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਸ ਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ ਪਹਿਲਾਂ ਤਾਂ ਕਿਹਨਾਂ ਮਤਲਬ ਕਿ ਇਹਨਾਂ ਕੋਈ ਅਸਲਾ ਘਰਾ ਵੀ ਹੈਗਾ ਸੀ ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਿਹਦੇ ਮੁਤਾਬਕ ਤਾਂ ਨਹੀਂ ਕੁਝ ਦੇਖ ਰਿਹਾ ਬਟ ਕੋਈ ਗੱਲ ਨਹੀਂ ਜੇ ਹੋਇਆ ਵੀ ਤਾਂ ਉਹ ਵੀ ਬਰਾਬਰ ਉਸੇ ਤ